One start.
two three
ਐ ਇੱਕ ਹੋਰ।
ਜਿਹਦੇ ਅਸੀਂ ਬਹਿ ਕੇ ਰੋਟੀਆਂ ਖਾਂਦੇ ਆ, ਉਹ ਵੀ ਚਾਦਰਾਂ, ਉਹ ਉਹੀ ਚਾਦਰਾਂ ਲਪੇਟੀ ਫਿਰਦੇ ਨੇ।
ਇਹ ਤਾਂ ਬਿਕਰਮ ਬੇਤਾਲ ਲੱਗਦੇ ਹੋ ਤੁਸੀਂ। ਅੱਜ ਅਸੀਂ ਜਾ ਰਹੇ ਹਾਂ Sonamarg। ਸਾਰਾ ਦਿਨ ਅੱਜ ਉੱਥੇ ਜਾ ਕੇ ਜੇ ਟਾਈਮ ਬਚਿਆ ਤਾਂ ਫਿਰ ਸ਼੍ਰੀਨਗਰ, ਸੌਰੀ ਲੇਕ ਵਗੈਰਾ ਤੇ ਜਾਵਾਂਗੇ ਉੱਥੇ। ਅਜੇ ਕੱਲ੍ਹ ਤਾਂ ਅਸੀਂ ਲੇਟ ਹੋ ਗਏ, ਟਾਈਮ ਬਚਿਆ ਉੱਥੇ ਲੇਕ ਤੇ ਜਾਂ ਆਪਣੇ ਜਿਹੜੇ ਪਾਰਕ ਵਗੈਰਾ, ਗਾਰਡਨ ਵਗੈਰਾ ਬਣੇ ਹੋਏ ਨੇ। ਲਓ ਭਾਈ, ਕੱਢੋ ਕੱਢੋ ਗੱਡੀ।
ਮਿਲਦੇ ਆ Sonamarg, ਮਿਲਦੇ ਆ ਬਈ।
ਹਾਂ, ਇਹ ਬੱਚਾ ਪਾਰਟੀ ਨਾਲ ਮਾਤਾ ਪਾਰਟੀ ਵੀ। ਚਲੋ ਜੀ, ਆਪਾਂ ਵੀ ਆਪਣੀ ਗੱਡੀ 'ਚ ਬੈਠੀਏ ਤੇ ਚੱਲੀਏ।
ਉਹ ਆ ਚੱਲੀਏ।
Sonamarg ਰਹਿ ਗਿਆ ਇੱਥੋਂ ਛੇ ਕਿਲੋਮੀਟਰ ਤੇ ਮੌਸਮ ਬਹੁਤ ਚੇਂਜ ਹੋ ਗਿਆ, ਠੰਡਾ ਹੋ ਗਿਆ, ਬਰਫ਼ ਆ ਗਈ ਨੇੜੇ ਤੇੜੇ ਸਾਡੇ। ਉੱਥੇ ਹੋਊ ਪਤਾ ਨਹੀਂ ਨਹੀਂ, ਪਰ ਇੱਥੇ ਨੇੜੇ ਆ ਗਈ ਸੀ, ਆਲੇ ਦੁਆਲੇ ਪਈ ਹੋਈ ਸੀਗੀ। ਤੇ ਆ ਨਦੀ ਨਾਲ ਨਾਲ ਜਾ ਰਹੀ ਆ ਤੇ ਬਹੁਤ ਵਧੀਆ ਮੌਸਮ ਹੋ ਗਿਆ। ਪੰਜ ਛੇ ਕਿਲੋਮੀਟਰ ਰਹਿ ਗਿਆ, ਦੇਖੀਏ ਫਿਰ ਉੱਧਰਲਾ ਨਜ਼ਾਰਾ ਜਾ ਕੇ। ਵੀਡੀਓ ਆ ਇੱਧਰ ਪੂਰੀ ਚੜਾਈ ਹੋ ਗਈ। Sonamarg ਸੁਣਨ ਚ ਆ ਵੀ ਧੁੱਪ ਪੈਂਦੀ ਆ, ਕਹਿੰਦੇ ਪਹਾੜੀਆਂ ਸੋਨੇ ਨੂੰ ਚਮਕਦੀਆਂ ਨੇ ਇੱਥੇ। ਫਿਲਹਾਲ ਤਾਂ ਨੀ ਸਾਨੂੰ ਲੱਗੀਆਂ ਬਸ ਇੱਥੇ ਠੰਡ ਹੈਗੀ ਆ, ਹਵਾ ਕਰਕੇ ਮੌਸਮ ਵਧੀਆ। ਹਾਂ ਬਈ ਅੜੀ, ਹਾਂ ਆ ਫੈਮਲੀਆਂ ਬੈਠੀਆਂ ਇੱਧਰ। ਓਹੋ ਓਹੋ ਓਹੋ, ਇੱਥੇ ਨਾ ਲੈ ਪੰਗੇ। ਸੋਹਣਾ ਵਿਊ ਇੱਥੇ। ਇੱਥੋਂ ਹੁਣ ਅਸੀਂ ਥੋੜਾ ਟਾਈਮ ਲਾ ਕੇ ਫਿਰ ਰਾਹ 'ਚ ਸਾਨੂੰ ਇੱਕ ਰ- ਹੋਟਲ ਜਿਹਾ ਦੇਖਿਆ ਸੀਗਾ, ਰੈਸਟੋਰੈਂਟ ਜਿਹਾ ਨਦੀ ਕੋਲ, ਰੋਟੀ ਵਗੈਰਾ ਉੱਥੇ ਜਾ ਕੇ, ਵੈਸੇ ਤਾਂ ਅਸੀਂ ਤਿਆਰ ਕਰਕੇ ਲਿਆਂਦੀ ਆ ਆਪਦੀ, ਤੇ ਖਾਵਾਂਗੇ ਬੈਠ ਕੇ ਉੱਥੇ ਜਾ ਕੇ। ਬਹੁਤ ਸੋਹਣਾ ਵਿਊ ਸੀ ਉੱਥੇ ਵੀ।
ਇੱਥੇ ਦੇਖਦੇ ਆ, ਵਧੀਆ ਇੱਥੇ ਪੂਰਾ।
ਥੋੜਾ ਥੋੜਾ ਜਿਹਾ।
ਹਾਂ, ਵਨ ਸਟਾਰਟ।
ਇੱਕ ਦੋ ਤਿੰਨ
ਐ ਇੱਕ ਹੋਰ ਚੱਕ ਲੋ। ਹਾਂ,
ਦੁਬਾਰਾ ਫੇਰ।
ਇੱਥੇ ਰੁਕੇ ਅਸੀਂ ਹੁਣ ਰੋਟੀ ਪਾਣੀ ਖਾਣ। ਰੋਟੀ ਪਾਣੀ ਸਾਡਾ ਘਰੋਂ ਬਣਾ ਕੇ ਲਿਆਂਦਾ ਹੋਇਆ ਹੋਟਲ 'ਚੋਂ ਆਪਣੇ 'ਚੋਂ। ਇੱਥੇ ਪਾਰਕ 'ਚ ਬਹਿ ਕੇ ਖਾਂਦੇ ਆ, ਇੱਥੇ ਮਜ਼ਾ ਹੀ ਕੁਝ ਹੋਰ ਆ ਜਾਣਾ ਖਾਣ ਦਾ। ਇਹ ਅੰਦਰੋਂ ਪਾਰਕ ਆ, ਪੇੜ ਆ ਇੱਥੇ ਵੈਸੇ ਤੀਹ ਰੁਪਏ ਲੱਗਦੇ ਆ ਇੱਕ ਬੰਦੇ ਦੇ। ਤੇ ਇੱਥੇ ਆ ਸਾਡਾ ਸੈਟਅਪ ਹੋ ਗਿਆ ਰੋਟੀ ਵਾਲਾ। ਆ ਨਾਲ ਨਾਲ ਨਦੀ, ਰਿਵਰ। ਮਾਹੌਲ ਪੂਰਾ ਵੱਖਰਾ ਹੀ ਬਣ ਗਿਆ। ਕੱਲ ਤੱਕ ਤਾਂ ਠੀਕ ਸੀ ਅਜੇ, ਗਰਮੀ ਵਗੈਰਾ ਹੀ ਸੀ, ਤੇ ਉਰੇ ਆ ਕੇ ਤਾਂ ਹੁਣ ਬਿਲਕੁਲ ਹੀ ਚੇਂਜ ਹੀ ਹੋ ਗਿਆ ਕੰਮ। ਇੱਧਰ ਆ ਗਿਆ ਸੀ ਮੀਂਹ, ਮਾੜੀ ਮਾੜੀ ਬਾਰਿਸ਼, ਤੇ ਅਸੀਂ ਹੁਣ ਅੰਦਰ ਕਰ ਲਿਆ ਆਪਣਾ ਸੈਟਅਪ ਸਾਰਾ, ਚਾਦਰਾਂ ਚੂਦਰਾਂ।
ਆ ਤਾਂ ਹੀ ਪਹਿਲਾਂ ਦੇਖਿਓ ਹਵਾ ਕਰਦੇ ਵੀ ਅਸੀਂ ਨਹੀਂ ਠੰਡੇ ਕੱਪੜੇ ਲੈ ਕੇ ਜਾਣੇ। ਆ ਹੁਣ ਜਿਹਦੇ ਅਸੀਂ ਬਹਿ ਕੇ ਰੋਟੀਆਂ ਖਾਂਦੇ ਆ, ਉਹ ਵੀ ਚਾਦਰਾਂ, ਉਹ ਉਹੀ ਚਾਦਰਾਂ ਲਪੇਟੀ ਫਿਰਦੇ ਨੇ। ਆ ਹੁਣ ਠੰਡ ਲੱਗਦੀ ਆ ਇਹਨਾਂ ਨੂੰ। ਪਹਿਲਾਂ ਇਹਨਾਂ ਦੀ ਠੰਡ ਕਿੱਥੇ ਗਈ? ਉਹ ਕਿਹਾ ਸੀ ਕੱਪੜੇ ਚੱਕ ਲੋ ਚੱਕ ਲੋ, ਉਦੋਂ ਸੁਣਦੇ ਨਹੀਂ ਸੀ। ਇਹ ਹੁਣ ਦੇਖ ਲਓ, ਹੁਣ ਇਹ ਹਾਲ ਆ। ਹੁਣ ਇਹਨਾਂ ਦੇ ਇਹ ਹਾਲ ਨੇ। ਆ ਖਾਣ ਪੀਣ ਵਾਲੀਆਂ ਸਾਡੀਆਂ ਥੱਲੇ ਵਿਛਾਉਣ ਵਾਲੀਆਂ ਚਾਦਰਾਂ ਚੜੀ ਫਿਰਦੇ ਨੇ ਆਪਣੇ ਤੇ। ਆ ਨਦੀ ਬਹੁਤ ਵਧੀਆ ਜੀ ਇਹ, ਪਰ ਬੰਦੇ ਉਹੀ ਨੇ ਜੀ ਇਹ ਚਾਦਰਾਂ ਵਾਲੇ। ਅੱਛਾ।
ਚੱਕ ਦੇ ਫਿਰ ਹੁਣ ਤੁਹਾਡੇ ਐ, ਇੱਕ ਹੋਰ ਐ। ਅਸੀਂ ਹੁਣ ਤੁਰੇ ਸੀਗੇ ਸੋਨਮਾਰਗ ਤੋਂ, Sonamarg ਤੋਂ, ਤੇ ਇੱਥੇ ਸਾਨੂੰ ਲੱਗ ਗਿਆ ਜਾਮ, ਪਰ ਜਾਮ ਦਾ ਵੀ ਨਜ਼ਾਰਾ ਆ ਰਿਹਾ ਕਿਉਂਕਿ ਬਾਰਿਸ਼ ਹੋ ਰਹੀ ਆ, ਠੰਡ ਬਹੁਤ ਹੋ ਗਈ ਤੇ ਹੌਲੀ ਹੌਲੀ ਤੁਰੀ ਜਾ ਰਹੇ ਆ, ਮਜ਼ਾ ਆ ਰਿਹਾ ਬਹੁਤ। ਤੇ ਹੁਣ ਅਸੀਂ ਇੱਥੇ ਪਤਾ ਨਹੀਂ ਘੰਟਾ ਲੱਗੇ, ਦੋ ਘੰਟੇ ਲੱਗਣ ਸਾਨੂੰ, ਪਰ ਚਲੋ ਮੌਸਮ ਠੰਡਾ ਕਰਕੇ ਜੀ ਲੱਗਿਆ ਹੋਇਆ। ਮਿਲਦੇ ਆ ਹੁਣ, ਦੇਖਦੇ ਆ ਕਿੰਨਾ ਟਾਈਮ ਲੱਗਦਾ। ਲਓ ਜੀ, ਇਹ ਫੌਜ ਦੀਆਂ ਗੱਡੀਆਂ ਜਾ ਰਹੀਆਂ ਸੀਗੀਆਂ, ਇਹਦੇ ਕਰਕੇ ਜਾਮ ਲੱਗਿਆ ਹੋਇਆ ਸੀ, ਟੈਂਕ ਵਗੈਰਾ ਲਿਜਾ ਰਹੇ ਨੇ। ਤੇ ਆਉਂਦਾ ਇੱਧਰ ਆ ਆ ਰਿਹਾ ਟੈਂਕ, ਇਹਦੇ ਕਰਕੇ ਇਹ ਜਦੋਂ ਚੱਲਦਾ ਫੌਜ ਦਾ ਇਹ ਸਾਰਾ ਕੌਨਵੇ ਕਹਿੰਦੇ ਨੇ ਇਹਨੂੰ ਸ਼ਾਇਦ, ਤੇ ਇਹਦੇ ਕਰਕੇ ਫਿਰ ਸਾਰਾ ਖੜਾ ਦਿੰਦੇ ਨੇ ਗੱਡੀਆਂ ਬਿਲਕੁਲ ਇੱਕਦਮ। ਘੁੰਮ ਘੁਮਾ ਕੇ ਅਸੀਂ ਅੱਜ ਮੁੜਦਿਆਂ ਨੂੰ ਸਾਨੂੰ ਵੱਜ ਗਏ ਸਾਢੇ ਸੱਤ ਤੇ ਸ਼੍ਰੀਨਗਰ ਇੱਥੋਂ ਰਹਿ ਗਿਆ ਬਾਰਾਂ ਕੁ ਕਿਲੋਮੀਟਰ ਆ, ਬਾਰਾਂ ਤੇਰਾਂ ਕਿਲੋਮੀਟਰ। ਤੇ ਮਿਲਦੇ ਆ ਫਿਰ ਹੁਣ ਤੁਹਾਨੂੰ ਹੋਟਲ 'ਚ ਜਾ ਕੇ।
ਹਾਂਜੀ, ਘੁੰਮ ਘੁਮਾ ਕੇ ਅਸੀਂ ਅੱਜ Sonamarg ਉੱਧਰਲਾ ਠੰਡਾ ਮੌਸਮ ਦੇਖ ਕੇ ਇੰਜੋਏ ਕਰਕੇ ਪਹੁੰਚ ਗਏ ਆਪਣੇ ਵਿਲੇ ਦੇ ਵਿੱਚ, ਹੋਟਲ ਜੋ ਆਪਾਂ ਲਿਆ ਹੋਇਆ। ਹਾਂਜੀ, ਮਿਲਦੇ ਹਾਂ ਹੁਣ ਅਗਲੇ ਵਲੌਗ ਦੇ ਵਿੱਚ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।